ਇਹ ਤਸਵੀਰਾਂ Rohtak ਦੇ ਵਿੱਚ ਆਮ ਆਦਮੀ ਪਾਰਟੀ ਦੀ ਨੋਟਬੰਦੀ ਦੇ ਖਿਲਾਫ ਤਿਜੋਰੀ ਤੋੜ ਭਾਂਡਾ ਫੋੜ ਰੈਲੀ ਦੀਆਂ ਨੇ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਤੇ ਰੈਲੀ ਦੇ ਦੌਰਾਨ ਇੱਕ ਨੌਜਵਾਨ ਨੇ ਅਚਾਨਕ ਜੁੱਤੀ ਸੁੱਟੀ। ਗੁੱਸੇ ਦੇ ਵਿੱਚ ਆਏ ਆਪ ਵਰਕਰਾਂ ਨੇ ਨੌਜਵਾਨ ਨੂੰ ਹਿਰਾਸਤ ਵਿੱਚ ਲਿਆ ਤੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਜੁੱਤੀ ਸੁੱਟਣ ਵਾਲਾ ਨੌਜਵਾਨ ਖੁਦ ਨੂੰ ਚਰਖੀ ਦਾਦਰੀ ਦੇ ਮੌੜੀ ਪਿੰਡ ਦਾ ਵਸਨੀਕ ਦੱਸ ਰਿਹਾ ਹੈ। ਉਸ ਨੇ ਐਸਵਾਈਐਲ ਸਮੇਤ ਸਰਜੀਕਲ ਸਟ੍ਰਾਈਕ ਦੇ ਉੱਤੇ Kejriwal ਦੇ ਬਿਆਨ ਨੂੰ ਲੈ ਕੇ ਆਪਣਾ ਵਿਰੋਧ ਜਤਾਉਣ ਦੇ ਲਈ ਅਜਿਹਾ ਕੀਤਾ। ਮੰਚ ਵੱਲ ਸੁੱਟੀ ਗਈ ਜੁੱਤੀ Kejriwal ਨੂੰ ਨਹੀਂ ਲੱਗੀ, ਪਰ ਇਸ ਘਟਨਾ ਦੀ ਉਹਨਾਂ ਨੇ ਨਿਖੇਧੀ ਕੀਤੀ। Kejriwal ਨੇ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਲਈ ਜ਼ਿੰਮੇਵਾਰ ਠਹਿਰਾਇਆ। ਮੈਂ ਕਿਹਾ ਸੀ ਮੋਦੀ ਜੀ ਕਾਇਰ ਨੇ, ਅੱਜ ਆਪਣੇ ਚਮਚਿਆਂ ਤੋਂ ਜੁੱਤੀ ਸਟਵਾਈ। ਮੋਦੀ ਜੀ, ਅਸੀਂ ਵੀ ਇਹ ਕਰ ਸਕਦੇ ਹਾਂ, ਪਰ ਸਾਡੇ ਸੰਸਕਾਰ ਅਤੇ ਤਹਿਜ਼ੀਬ ਸਾਨੂੰ ਇਜਾਜ਼ਤ ਨਹੀਂ ਦਿੰਦੇ। ਤੁਸੀਂ ਚਾਹੇ ਜੁੱਤੀ ਸੁਟਵਾਓ ਜਾਂ ਸੀਬੀਆਈ ਰੇਡ ਕਰਵਾਓ, ਨੋਟਬੰਦੀ ਘੁਟਾਲੇ ਅਤੇ ਸਹਾਰਾ ਬਿਰਲਾ ਰਿਸ਼ਵਤਖੋਰੀ ਦਾ ਸੱਚ ਮੈਂ ਦੱਸ ਕੇ ਰਹਾਂਗਾ। ਦੱਸ ਦਈਏ ਕਿ ਨੋਟਬੰਦੀ ਦੇ ਖਿਲਾਫ ਹਰਿਆਣਾ ਦੇ Rohtak ਵਿੱਚ ਕੀਤੀ ਜਾ ਰਹੀ ਇਸ ਰੈਲੀ ਦੌਰਾਨ ਮੰਚ ਉੱਤੇ Kejriwal ਤੋਂ ਇਲਾਵਾ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਵੀ ਮੌਜੂਦ ਸਨ।